ਉਹ ਲੈਣ ਸਿਰ ਆਓ, ਲੈਣ ਸਿਰ, ਲੈਣ ਸਿਰ, ਲੈਣ ਸਿਰ ਆ ਭਾਊ।
ਆ ਫੜ ਪਾਉ ਤੇ
ਭਾਊ ਲੈਣ ਜਾ, ਲੈਣ ਜਾ। ਓਏ ਆਨੂੰ ਤਾਂ ਕੀ ਪਤਾ ਲੱਗਦਾ, ਦੋਰੇ ਲਈ ਜਾਂਦਾ, ਲੈਣ ਜਾਓ।
ਉਹ ਪਿੰਡ ਵਾਲੇ ਭਾਊ ਨੂੰ ਫੜਾਓ ਯਾਰ, ਇਹਨਾਂ ਨੂੰ ਫੜਾਓ।
ਉਹ ਭਰਾਵਾ ਲੈਣ ਚ ਆਜੋ ਨਾ।
ਉਹ ਟਰਾਲੀ ਵਾਲਾ ਆਂਦਾ ਇਹਨਾਂ ਕੋਲ ਛੇ ਛੇ ਮਹੀਨੇ ਟਰਾਲੇ ਨੂੰ ਹੋ ਗਿਆ, ਕੈਂਪ ਜਮਾ ਕਰਾ ਦੋ ਨਾ ਦੋ, ਆਂਦਾ ਇਹ ਸਾਰੇ ਘੁੰਮ ਆਏ ਆ। ਉਹ ਮੁੰਡੇ ਕਹਿਣ ਦੇ, ਆਂਦਾ ਉਹ ਜਿਹੜਾ ਗਾੜੀ ਮੁੰਡਾ ਜਾਣ ਡਿਆ, ਆਂਦਾ ਇਹ ਸਾਰੇ ਦੇ ਕੇ ਗਏ ਅੱਗੇ, ਆਂਦਾ ਇੱਧਰ ਦੀ ਲੰਘ
ਆਵਾਜ਼ ਦੋ ਵੀ ਤੋੜ ਲਓ ਟਰਾਲੀ। ਪ੍ਰਸ਼ਾਦਾ ਲੈਣਾ ਜੇ ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ ਦਾਲ ਲੈ ਲਓ, ਜੇ ਭਾਂਡੇ ਲੈ ਆਓ, ਪ੍ਰਸ਼ਾਦਾ ਦਾਲ ਬਣਿਆ ਵਾ।
ਪ੍ਰਸ਼ਾਦਾ ਲੈ ਲਓ,